ਇਹ ਅਜੂਬਾ ਹੈ, ਇਹ ਨੌਜਵਾਨ ਦੀ ਖੇਡ ਬੜੀ ਪਿਆਰੀ ਹੈ। ਅਮਰੀਕ ਮੇਰੇ ਵੀਰੋ ਗੱਗੀ ਨੇ ਪਹਿਲਾਂ ਦੱਸਿਆ, ਲਓ ਸਾਹਮਣੇ ਸ਼ੀਲੂ ਨਾਲ ਟੱਕਰ, ਬੱਲੇ ਬੱਲੇ ਹੋ ਜਾਣੀ, ਬੱਲੇ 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 ਬੱਲੇ, ਵੱਖਰਾ ਸਵਾਦ ਆਉਣਾ ਹੈ।
ਆਓ।
ਸ਼ੀਲੂ ਤੇ ਕਹਿੰਦੇ ਜੀਵਨ ਦੀ ਟੱਕਰ ਐਨ ਸਵਾਦ ਵਾਲੀ ਮੇਰੇ ਮਿੱਤਰੋ, ਵਿੱਚ ਪਰਥ ਦੇ, ਵਿੱਚ ਪਰਥ ਦੇ।
ਸਿਰਾ ਮੇਰੇ ਵੀਰੋ, ਲੈ ਵੀ ਰੁਪਿੰਦਰ, ਪਰਥ ਵਾਲਿਆਂ ਨੇ ਨਜ਼ਾਰਾ ਹੀ ਲੈ ਜਾਣਾ, ਪਰਥ ਵਾਲਿਆਂ ਨੇ ਨਜ਼ਾਰਾ ਹੀ ਲੈ ਜਾਣਾ। ਜੀਵਨ, ਜੀਵਨ ਦੂਜੇ ਪਾਸੇ ਸੀਚੇ ਵਾਲੀਆ ਮਾਣੂਕੇ ਗਿੱਲਾਂ ਵਾਲਾ, ਸੀਚੇ ਵਾਲੀਆ ਮਾਣੂਕੇ ਗਿੱਲਾਂ, ਸੀਚੇ ਵਾਲ ਮਾਣੂਕੇ ਗਿੱਲਾਂ, ਗਿਆ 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 ਗਿਆ, ਹੱਥਾਂ ਚੋਂ ਗਿਆ। ਕਹਿ ਦਿੰਦਾ ਵੀ ਇੱਕ ਲਾ ਦਿਓ, ਦੋ ਮੋੜ ਕੇ ਲਿਆਓ, ਇੱਕ ਲਾ ਦਿਓ। ਜੀਵਨ ਸ਼ੀਲੂ ਆਓ, ਜਿਹੜਾ ਸਵਾਦ ਤੇਰੇ ਨਾਲ ਆਉਣਾ, ਲੱਗ ਜਾ ਖੁੱਲਾ, ਲੱਗ ਜਾ ਖੁੱਲਾ, ਲੱਗ ਜਾ ਖੁੱਲਾ। ਸ਼ੀਲੂ, ਸ਼ੀਲੂ ਤੇ ਜੀਵਨ, ਜੀਵਨ, ਜੀਵਨ ਗਿਆ। ਮੈਨੂੰ ਲੱਗਦਾ ਸ਼ੀਲੂ ਹੁਣ ਲੋਟ ਨਹੀਂ ਆਉਣਾ, ਹੁਣ ਲੋਟ ਨਹੀਂ ਆਉਣਾ, ਹੁਣ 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 ਜੀਵਨ ਗਿਆ ਗਿਆ ਗਿਆ।
ਜਿਵੇਂ ਕਹਿੰਦੇ ਹੁੰਦੇ ਵੀ ਸ਼ਹੇ 'ਚ ਨਹੀਂ ਫੁਰਤੀ ਹੁੰਦੀ।
ਚਾਰਾਂ ਜਾਫੀਆਂ ਦੇ ਵਿੱਚੋਂ ਮੈਂ ਵੇਖਦਾ ਵੀ ਕੌਣ ਮੂਹਰੇ ਹੋ ਕੇ ਟਾਈਮ ਕਰਾਉਂਦਾ, ਕੌਣ ਗੁੱਟ ਫੜ ਕੇ ਕੈਂਚੀ ਮਾਰਦਾ। ਫੂਲਾ ਸ਼ੂਸ਼ਕ ਦਾ, ਦੋਨਾਂ ਮੁੰਡਿਆਂ ਦੇ ਨੀਕਰਾਂ ਲਾਲ ਰੰਗ ਦੀਆਂ। ਉੱਡ ਗਿਆ ਮਾਣੂਕੇ ਗਿੱਲਾਂ ਵਾਲਾ, ਹਵਾ ਹਵਾਈ ਹੋ ਗਿਆ।